ਕੰਮ ਕਿਸੇ ਹੋਰ ਦਾ ਵਾ, ਬਸ ਪੈਸਾ ਤੁਹਾਡਾ ਹੋਏਗਾ। ਪਹਿਲੇ ਦਿਨ ਹੀ ਵਾਇਰਲ ਹੋ ਜਾਣਗੇ। ਤੁਸੀਂ ਕੀ ਕਰਨੀ ਹੈ, ਬਸ ਉਹ ਸੀਨ ਕਟਿੰਗ ਕਰਕੇ ਤੁਸੀਂ ਮਤਲਬ ਵੀ ਵੀਡੀਓ ਚੱਕ ਕੇ ਆਪਣੀ ਵੈਲਿਊ ਐਡ ਕਰਕੇ ਐਡੀਟਿੰਗ ਦੇ ਵਿੱਚ, ਹਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦਾ ਜਿਹੜਾ ਟੌਪਿਕ ਆ, ਬਹੁਤ ਵਧੀਆ ਟੌਪਿਕ ਆ। ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅਸੀਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਨਾ ਇੱਕ ਬਹੁਤ ਵਧੀਆ ਘੈਂਟ ਤਰੀਕੇ ਬਾਰੇ ਦੱਸਾਂਗਾ। ਅਗਰ ਤੁਸੀਂ ਉਸ ਟੌਪਿਕ ਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਜਿਵੇਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤਾਂ ਤੁਹਾਨੂੰ ਮੈਂ ਗਾਰੰਟੀ ਦੇਤੀ ਤੁਸੀਂ ਮਹੀਨੇ ਦੇ ਨਾ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਦੇਖੋ, ਮਿਹਨਤ ਕਿਸੇ ਹੋਰ ਦੀ ਆ, ਕੰਮ ਕਿਸੇ ਹੋਰ ਦਾ ਵਾ, ਬਸ ਪੈਸਾ ਤੁਹਾਡਾ ਹੋਏਗਾ। ਬਸ ਤੁਸੀਂ ਕੀ ਆ, ਤੁਸੀਂ ਨਾ ਬਸ ਥੋੜੀ ਜਿਹੀ ਮਿਹਨਤ ਕਰਨੀ, ਥੋੜੀ ਜਿਹੀ ਮਿਹਨਤ ਕੀ ਕਰਨੀ, ਉਹ ਕਿਵੇਂ ਮਿਹਨਤ ਕਰਨੀ ਆ, ਤੁਸੀਂ ਕੀ ਕਰਨਾ ਕੀ ਨਹੀਂ ਕਰਨਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਬਹੁਤ ਸਾਰੇ ਟੀਵੀ ਸੀਰੀਅਲ ਦੇਖੇ ਹੋਣੇ, ਕਾਰਟੂਨ ਦੀ ਵੀਡੀਓ ਦੇਖੀ ਹੋਣੀ ਆ, ਕ੍ਰਾਈਮ ਪੈਟਰੋਲ ਦੇਖਿਆ ਹੋਣਾ, ਫਿਲਮਾਂ ਦੇਖੀਆਂ ਹੋਣੀਆਂ। ਤੁਸੀਂ ਉਹ ਫਿਲਮਾਂ ਨੂੰ ਡਾਊਨਲੋਡ ਕਰਕੇ ਨਾ ਆਪਣੇ YouTube channel ਤੇ ਅਪਲੋਡ ਕਰਨੀ ਆ ਤੇ ਕਮਾਈ ਤੁਹਾਡੇ ਖਾਤੇ ਦੇ ਵਿੱਚ ਆਊਗੀ ਤੇ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਵੀ ਨਹੀਂ ਆਏਗਾ। ਬਟ ਉਹ ਜਿਹੜੀ ਫਿਲਮਾਂ ਨੇ, ਕਾਰਟੂਨ ਨੇ ਜਿਹੜੇ, ਹਨਾ, ਟੀਵੀ ਸੀਰੀਅਲ ਨੇ, ਉਹਨਾਂ ਨੂੰ ਵਰਤਣਾ ਕਿਵੇਂ ਆ, ਪਹਿਲਾਂ ਮੈਂ ਤੁਹਾਨੂੰ ਉਹ ਦੱਸਦਾ ਵਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ YouTube ਕੀ ਕਹਿੰਦੀ ਆ। YouTube ਕਹਿੰਦੀ ਆ ਤੁਸੀਂ ਕੋਈ ਵੀ ਵੀਡੀਓ ਲੈ ਲਓ, ਤੁਸੀਂ ਉਹਦੇ ਵਿੱਚ ਨਾ ਆਪਣਾ ਕੁਝ ਮਤਲਬ ਵੀ ਐਡ ਕਰਨਾ ਵਾ। ਤੁਸੀਂ ਮਤਲਬ ਵੀ ਆਪਣੀ ਕੋਈ ਮਤਲਬ ਜਿਹਨੂੰ ਆਪਾਂ ਕਹਿ ਦਈਏ ਕਿ ਤੁਸੀਂ ਕੋਈ ਚੀਜ਼ ਵੈਲਿਊ ਜਿਹਨੂੰ ਕਹਿ ਦਈਏ, ਤੁਸੀਂ ਕੁਝ ਆਪਣੀ ਵੈਲਿਊ ਐਡ ਕਰਕੇ ਨਾ ਤੁਸੀਂ ਕਿਸੇ ਦੀ ਮਤਲਬ ਵੀ ਵੀਡੀਓ ਚੱਕ ਕੇ ਆਪਣੀ ਵੈਲਿਊ ਐਡ ਕਰਕੇ ਐਡੀਟਿੰਗ ਦੇ ਵਿੱਚ, ਹਨਾ, ਤੇ ਤੁਸੀਂ ਅਪਲੋਡ ਕਰ ਸਕਦੇ ਹੋ, ਤੁਹਾਨੂੰ ਕਾਪੀਰਾਈਟ ਨਹੀਂ ਆਏਗਾ ਤੇ ਉਹ ਚੈਨਲ ਆ ਜਿਹੜਾ ਮੋਨੀਟਾਈਜ਼ ਵੀ ਹੋ ਜਾਏਗਾ ਤੇ ਤੁਸੀਂ ਉਹ ਤੋਂ ਪੈਸੇ ਕਮਾਣੇ ਸ਼ੁਰੂ ਕਰ ਦੋਗੇ। ਉਹ ਕਿਵੇਂ ਤੁਸੀਂ ਐਡ ਕਰਨੀ ਵੈਲਿਊ, ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਦੇਖੋ, ਤੁਸੀਂ ਸਾਰਿਆਂ ਨੇ ਨਾ ਕ੍ਰਾਈਮ ਪੈਟਰੋਲ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਅੱਜ ਵੀ ਦੇਖਦੇ ਨੇ ਕਈ ਮੇਰੇ ਭੈਣ ਭਰਾ, ਕਈ ਕਾਰਟੂਨ ਦੀ ਵੀਡੀਓ ਬਹੁਤ ਜ਼ਿਆਦਾ ਦੇਖਦੇ ਨੇ, ਤੁਸੀਂ ਕਈ ਮੂਵੀ ਕਲਿੱਪ ਤੁਸੀਂ ਦੇਖੇ ਹੋਣੇ ਤੇ ਕਈ ਟੀਵੀ ਸੀਰੀਅਲ ਬਹੁਤ ਦੇਖਦੇ ਨੇ। ਤੁਸੀਂ ਇਹਨਾਂ ਦੀ ਵੀਡੀਓ ਅਪਲੋਡ ਕਰਨੀ ਹੈ, ਕਿਵੇਂ ਕਰਨੀ ਹੈ, ਦੇਖੋ ਉਹਦਾ ਤਰੀਕਾ ਵਾ। ਜੇ ਮੰਨ ਕੇ ਚੱਲੋ ਤੁਸੀਂ ਕ੍ਰਾਈਮ ਪੈਟਰੋਲ ਤੁਸੀਂ ਡਾਊਨਲੋਡ ਕਰ ਲਿਆ, ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਪਤਾ ਕੀ ਕਰਨਾ, ਜਿਹੜੇ ਜ਼ਿਆਦਾ ਵਧੀਆ ਸੀਨ ਨੇ ਉਹਨਾਂ ਦੇ ਡਾਊਨਲੋਡ ਕਰਨ ਤੋਂ ਬਾਅਦ ਉਹ ਵੀਡੀਓ ਦੇ ਵਿੱਚ ਤੁਸੀਂ ਉਹਦੀ ਕਟਿੰਗ ਕਰ ਲੈਣੀ, ਕਲਿੱਪਾਂ ਦੀ ਕੱਟ ਕਰ ਲੈਣਾ। ਕਲਿੱਪ ਨੂੰ ਕੱਟ ਕਰਕੇ ਹੁਣ ਤੁਸੀਂ ਕੀ ਕਰਨਾ, ਕਲਿੱਪ ਨੂੰ ਕੱਟ ਕਰਨ ਤੋਂ ਬਾਅਦ ਤੁਸੀਂ ਇੱਕ ਚੀਜ਼ ਕਰਨੀ ਆ, ਇਹਦੇ ਵਿੱਚ ਨਾ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਨਾ ਮਤਲਬ ਵੀ ਬਹੁਤ ਵਧੀਆ ਕਮੇਡੀ ਲਿਖਦੇ ਨੇ, ਕਮੇਡੀ ਲਿਖਣ ਦੇ ਨਾਲ ਨਾਲ ਉਹ ਕਰਦੇ ਵੀ ਹੈਗੇ ਨੇ, ਕਮੇਡੀ ਕਰਦੇ ਵੀ ਆ। ਤੁਸੀਂ ਕੀ ਕਰਨੀ ਆ, ਬਸ ਉਹ ਸੀਨ ਕਟਿੰਗ ਕਰਕੇ ਤੁਸੀਂ ਨਾ ਕਮੇਡੀ ਤੁਸੀਂ ਉਹਨਾਂ ਦੇ ਪਿੱਛੇ ਮਤਲਬ ਵੀ ਉਹ ਵੌਇਸ ਓਵਰ ਦੇਣਾ ਵਾ, ਕੋਈ ਵੀ ਵੌਇਸ ਓਵਰ ਦੇ ਦੇਣਾ। ਜਿਵੇਂ ਤੁਸੀਂ ਕ੍ਰਾਈਮ ਪੈਟਰੋਲ ਦੇਖਿਆ ਹੋਣਾ, ਤੁਸੀਂ ਨਾ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਮੇਨ ਜਿਹੜੇ ਮਤਲਬ ਵੀ ਕਲਿੱਪ ਨੇ, ਛੋਟੇ ਛੋਟੇ ਕਲਿੱਪ ਤੁਸੀਂ ਐਡਿਟ ਕਰ ਲਓ, ਯਾਨੀ ਕਿ 5 ਤੋਂ ਲੈ ਕੇ 7 ਮਿੰਟ ਦੇ ਬਹੁਤ, ਬਸ 5 ਤੋਂ 7 ਮਿੰਟ ਹੋ ਗਏ। ਤੁਸੀਂ ਉਹ ਜਿਹੜੀ ਵੌਇਸ ਉਹਦੇ ਵਿੱਚ ਦੇਣੀ ਕਿਵੇਂ ਆ, ਫਨੀ ਨਹੀਂ ਹੁੰਦੀ, ਜਿਵੇਂ ਕਮੇਡੀ ਜਿਹੀ ਹੁੰਦੀ ਆ, ਹਰ ਇੱਕ ਥਾਂ ਤੇ ਪੰਚ ਮਾਰਨਾ ਜਾਂ ਹੋਰ ਕਰਨਾ, ਉਹਦੀ ਗੱਲ ਨੂੰ ਹੋਰ ਤਰੀਕੇ ਨਾਲ ਕਰਨਾ। ਤੁਸੀਂ ਬੈਕਗਰਾਉਂਡ ਤੇ ਉਹ ਕਮੇਡੀ ਜਿਹੀ ਕਰੀ ਚੱਲੋ, ਜਿਵੇਂ ਤੁਸੀਂ ਦੇਖੋਗੇ ਨਾ ਸੀਰੀਅਲ ਦੇਖੋਗੇ, ਛੋਟੇ ਛੋਟੇ ਕਲਿੱਪ ਦੇਖ ਕੇ ਤੁਹਾਨੂੰ ਉਹਦੇ ਮਾਹੌਲ ਦਾ ਪਤਾ ਲੱਗ ਜਾਏਗਾ, ਜਿਹੜਾ ਕੀ ਕਹਿਣਾ ਚਾਹੁੰਦਾ ਕੀ ਨਹੀਂ ਕਹਿਣਾ ਚਾਹੁੰਦਾ। ਤੁਸੀਂ ਉਹਨੂੰ ਦੇਖ ਕੇ ਕਾਪੀ ਪੈਨ ਨਾਲ ਤੁਸੀਂ ਤਿਆਰ ਕਰ ਲਓ, ਲਿਖ ਲਓ ਤੇ ਉਹਦੇ ਵਿੱਚ ਆਪਣੀ ਵਾਇਸ ਓਵਰ ਦੇ ਦਿਓ।
ਇਸੇ ਤਰ੍ਹਾਂ ਤੁਸੀਂ ਕਾਰਟੂਨ ਦੀ ਵੀਡੀਓ ਡਾਊਨਲੋਡ ਕਰੋ, ਉਹਦੇ ਵਿੱਚ ਮੇਨ ਮੇਨ ਪਾਰਟ ਤੁਸੀਂ ਨਾ ਥੋੜ੍ਹੇ ਥੋੜ੍ਹੇ ਕੱਢ ਲਓ, 1-1 ਮਿੰਟ ਦੇ, 2-2 ਮਿੰਟ ਦੇ। ਜੋ ਤੁਸੀਂ ਕੱਢੋਗੇ 1 2-2 ਮਿੰਟ ਦੇ, ਉਹ ਵੀ ਤੁਹਾਡਾ 5 ਤੋਂ ਲੈ ਕੇ 7 ਮਿੰਟ ਦਾ ਵੀਡੀਓ ਹੋ ਜਾਏਗਾ ਟੋਟਲ। ਤੇ ਉਹਦੇ ਪਿੱਛੇ ਤੁਸੀਂ ਆਪਣੀ ਆਵਾਜ਼ ਦਿਓ, ਉਹ ਮਤਲਬ ਫਨੀ ਆਵਾਜ਼ ਦਿਓ, ਤੇ ਫਨੀ ਆਵਾਜ਼ ਦੇ ਕੇ ਹਨਾ, ਤੇ ਉਹਦੇ ਨਾਲ ਤੁਸੀਂ ਮਤਲਬ ਵੀ ਪਿੱਛੇ ਮਿਊਜ਼ਿਕ ਲਗਾ ਦਿਓ, ਬੈਕਗ੍ਰਾਉਂਡ ਤੇ ਮਿਊਜ਼ਿਕ ਲਗਾ ਦਿਓ, ਬਸ ਹੋਰ ਕੁਝ ਨਹੀਂ ਕਰਨਾ ਹੈਗਾ। ਇਹ ਤੁਹਾਡੀ ਵੈਲਿਊ ਹੈਗੀ, ਮਤਲਬ ਵੀ ਤੁਸੀਂ ਆਪਣੀ ਜਿਹੜੀ ਵੈਲਿਊ ਤੁਸੀਂ ਐਡ ਕਰਤੀ, ਐਡੀਟਿੰਗ ਦੇ ਵਿੱਚ ਐਡ ਕਰਤੀ। ਇਸੇ ਤਰ੍ਹਾਂ ਤੁਸੀਂ ਮੂਵੀ ਕਲਿੱਪ ਦੇਖੇ ਹੋਣੇ, ਬਹੁਤ ਸਾਰੇ ਮੂਵੀ ਕਲਿੱਪ ਹੁੰਦੇ ਨੇ, ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਵੀ ਦੇਖੀ ਹੋਣੀਆਂ, ਜਿਹੜੇ ਮੂਵੀ ਕਲਿੱਪ ਜਿਹੜੇ ਫਨੀ ਹੁੰਦੇ ਆ, ਲੋਕਾਂ ਨੂੰ ਹਸਾਉਂਦੇ ਆ। ਇਹ ਲੋਕ ਨਾ ਚੀਜ਼ ਆ ਜਿਹੜੀ ਜੀ ਬਹੁਤ ਜ਼ਿਆਦਾ ਦੇਖਦੇ ਨੇ। ਜਦੋਂ ਤੁਸੀਂ ਕਮੇਡੀ ਵਾਲਾ ਚੀਜ਼ਾਂ ਤੁਸੀਂ ਪਾ ਦਿੰਦੇ ਹੋ ਨਾ, ਲੋਕ ਬਹੁਤ ਜ਼ਿਆਦਾ ਹੱਸਦੇ ਨੇ। ਹੁਣ ਕਪਿਲ ਸ਼ਰਮਾ ਦਾ ਸ਼ੋਅ ਆ, ਲੋਕ ਕਿਉਂ ਦੇਖਦੇ ਨੇ? ਉਹ ਕਿਉਂਕਿ ਬਹੁਤ ਜ਼ਿਆਦਾ ਹਾਸਾ ਹੁੰਦਾ ਵਾ। ਸੋ ਇਸ ਕਰਕੇ ਤੁਸੀਂ ਕੋਈ ਵੀ ਤੁਸੀਂ ਮਤਲਬ ਮੂਵੀ ਦਾ ਕਲਿੱਪ ਚੁੱਕੋ ਆਪਣੇ ਨਾਲ, ਜੋ ਉਹਨਾਂ ਨੇ ਡਾਇਲੋਗ ਬੋਲਿਆ ਤੁਸੀਂ ਉਹ ਡਾਇਲੋਗ ਨਹੀਂ ਬੋਲਣਾ ਹੈਗਾ, ਉਹਨੂੰ ਤੁਸੀਂ ਮਿਊਟ ਕਰ ਦੇਣਾ, ਉਹਨੂੰ ਤੁਸੀਂ ਮਿਊਟ ਕਰ ਦੇਣਾ। ਮਿਊਟ ਕਰਕੇ ਆਪਣੀ ਵੌਇਸ ਦੇ ਦੇਣੀ ਹੈ ਜੀ ਤੁਸੀਂ, ਬਸ ਸਿਰਫ ਆਪਣੀ ਵੌਇਸ ਦੇਣੀ ਆ। ਆਪਣੀ ਵੌਇਸ ਦੇ ਕੇ ਦੇਣੀ ਵੀ ਕਿਹੜੀ ਹੈ, ਫਨੀ ਹੋਣੀ ਚਾਹੀਦੀ ਹੈ, ਫਨੀ ਵੀ ਤੁਹਾਨੂੰ ਪਤਾ ਲੱਗੇ ਵੀ ਯਾਰ ਜੇ ਮੈਂ ਇਹ ਕਮੈਂਟ ਬੋਲਾਂਗਾ, ਜੇ ਮੈਂ ਇਹ ਡਬਿੰਗ ਕਰਾਂਗਾ ਵੀ ਲੋਕ ਹੱਸਣਗੇ ਇਹਦੇ ਤੇ। ਪਹਿਲਾਂ ਤੁਸੀਂ ਆਪ ਯਕੀਨ ਕਰਨਾ ਆਪਣੇ ਤੇ, ਵੀਡੀਓ ਬਣਾ ਕੇ ਤੁਸੀਂ ਦੇਖਣੀ ਆ। ਇਸੇ ਤਰ੍ਹਾਂ ਤੁਸੀਂ ਟੀਵੀ ਸੀਰੀਅਲ ਦੇਖ ਲਓ, ਉਹਨਾਂ ਵਿੱਚ ਫਨੀ ਮੂਵਮੈਂਟ ਕਰਦੇ ਰਹੋ, ਤੁਸੀਂ ਆਪਣੀ ਆਵਾਜ਼ ਦਿੰਦੇ ਰਹੋ, ਬਦਲ ਬਦਲ ਕੇ ਦਿੰਦੇ ਰਹੋ। ਮੰਨ ਕੇ ਚੱਲੋ ਦੋ ਬੰਦੇ ਗੱਲ ਕਰਦੇ ਪਏ ਆ, ਤੁਸੀਂ ਇੱਕ ਦੀ ਆਵਾਜ਼ ਤੁਸੀਂ ਹੋਰ ਭਾਸ਼ਾ ਦੇ ਵਿੱਚ ਕਰ ਦਿਓ, ਜਾਂ ਮਤਲਬ ਹੋਰ ਬੇਸ ਦੇ ਵਿੱਚ ਬੋਲੋ, ਦੂਜੀ ਹੋਰ ਬੇਸ ਦੇ ਵਿੱਚ ਬੋਲੋ। ਤੁਸੀਂ ਇਸ ਤਰ੍ਹਾਂ ਤੁਸੀਂ ਮਤਲਬ ਵੀ ਕਲਿੱਪਾਂ ਨੂੰ ਕਰ ਕਰਕੇ ਨਾ, ਤੁਸੀਂ ਜ਼ਿਆਦਾ ਨਹੀਂ ਪਾਉਣੇ ਹੈਗੇ, 5 ਤੋਂ ਲੈ ਕੇ 7 ਮਿੰਟ ਤੱਕ ਪਾਇਓ, ਜ਼ਿਆਦਾ ਤੋਂ ਜ਼ਿਆਦਾ 10 ਮਿੰਟ ਦਾ। ਇਹ ਜਦੋਂ ਕਲਿੱਪ ਪਾਉਂਗੇ, ਇਹ ਪਾਉਣ ਸਾਰ ਪਹਿਲੇ ਦਿਨ ਹੀ ਵਾਇਰਲ ਹੋ ਜਾਣਗੇ। ਬਸ ਵੀਡੀਓ ਨੂੰ ਵਾਇਰਲ ਕਿਵੇਂ ਕਰਨਾ, ਹੈਸ਼ਟੈਗ ਕਿਵੇਂ ਲਾਣਾ ਆ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਇਹ ਬਹੁਤ ਸੌਖਾ ਕੰਮ ਆ, ਬਹੁਤ ਸੌਖਾ ਕੰਮ ਆ। ਜੇ ਤੁਸੀਂ ਕਹਿੰਦੇ ਹੋ, ਜਿੰਨੇ ਮੇਰੇ ਭੈਣ ਭਰਾ ਵੀਡੀਓ ਦੇਖਦੇ ਪਏ ਨੇ, ਉਹ ਸਾਰੇ ਇਸ ਵੀਡੀਓ ਦੇ ਥੱਲੇ ਜੇ ਤੁਸੀਂ ਕਮੈਂਟ ਕਰ ਦਿਓ, ਜੇ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਇਹਦਾ ਮਤਲਬ ਇੱਕ ਸੈਂਪਲ ਬਣਾ ਕੇ ਮੈਂ ਤੁਹਾਨੂੰ ਦਿਖਾ ਦਾਂ ਹਨਾ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਤੁਹਾਡੇ ਜਿੰਨੇ ਜ਼ਿਆਦਾ ਕਮੈਂਟ ਹੋਣਗੇ ਨਾ, ਮੈਂ ਉਨੀ ਛੇਤੀ ਨਾ ਕੋਈ ਵੀ ਇਹਨਾਂ ਦੇ ਵਿੱਚੋਂ ਇੱਕ ਮਤਲਬ ਵੀ ਟੌਪਿਕ ਚੱਕ ਲਾਂਗਾ। ਅਗਰ ਤੁਸੀਂ ਕਹੋਗੇ ਕਮੈਂਟ ਕਰ ਦਿਓ ਵੀ ਕ੍ਰਾਈਮ ਪੈਟਰੋਲ ਤੇ ਕਰਾਂ, ਕਾਰਟੂਨ ਦੀ ਵੀਡੀਓ ਤੇ ਕਰਾਂ, ਆ ਮਾਊਸ ਮੂਵੀ ਕਲਿੱਪ ਤੇ ਕਰਾਂ, ਟੀਵੀ ਸੀਰੀਅਲ ਦੇ ਉੱਤੇ ਕਰਾਂ, ਤੁਸੀਂ ਕਮੈਂਟ ਦੇ ਥੱਲੇ ਲਿਖ ਦਿਓ। ਜਿੱਥੇ ਤੁਸੀਂ ਕਮੈਂਟ ਕਰੋਗੇ, ਜਿਹਦੇ ਤੇ ਮੰਨ ਕੇ ਚੱਲੋ ਆਹ ਚਾਰ ਟੌਪਿਕ ਦੱਸਿਆ ਜੀ ਮੈਂ ਹਨਾ, ਚਾਰ ਟੌਪਿਕਾਂ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਕਮੈਂਟ ਜਿਹਦੇ ਤੇ ਜ਼ਿਆਦਾ ਹੋਣਗੇ, ਉਹ ਟੌਪਿਕ ਚੱਕ ਕੇ ਨਾ ਮੈਂ ਤੁਹਾਨੂੰ ਫਨੀ ਜਿਹੜੀ ਕਮੇਡੀ ਆ, ਜਿਹੜੀ ਫਨੀ ਕਮੇਡੀ ਕਰਕੇ ਤੁਹਾਨੂੰ ਦਿਖਾਊਂਗਾ ਵੀ ਤੁਸੀਂ ਉਸ ਤਰ੍ਹਾਂ ਕਲਿੱਪ ਨਾਲ ਤੁਸੀਂ ਉਹਨੂੰ ਕਰ ਸਕਦੇ ਹੋ। ਤੁਹਾਨੂੰ ਐਡੀਟਿੰਗ ਕਰਨੀ ਵੀ ਸਿਖਾਊਂਗਾ ਤੇ ਤੁਹਾਨੂੰ ਫਨੀ ਕਮੇਡੀ ਵੀ ਕਰਕੇ ਦਿਖਾਊਂਗਾ ਤੇ ਅਪਲੋਡ ਕਰਕੇ ਦਿਖਾਊਂਗਾ। ਦੇਖੋ ਤੁਸੀਂ ਉਹ ਤੇ ਕਾਪੀਰਾਈਟ ਨਹੀਂ ਹੈਗਾ, ਤੁਹਾਨੂੰ ਪੈਸੇ ਵੀ ਮਿਲਣਗੇ, ਕਿਉਂਕਿ YouTube ਆ ਨਾ ਜਿਹੜਾ, YouTube ਦੀ ਜਿਹੜੀ ਪਾਲਿਸੀ ਆ, YouTube ਦੀ ਪਾਲਿਸੀ ਕਹਿੰਦੀ ਆ ਵੀ ਤੁਸੀਂ ਕਿਸੇ ਦੇ ਡਾਟਾ ਤੁਸੀਂ ਮਤਲਬ ਵੀ ਡਾਊਨਲੋਡ ਕਰਕੇ ਤੁਸੀਂ ਆਪਣਾ 40 ਤੋਂ ਲੈ ਕੇ 50%, 40 ਤੋਂ 50% ਤੁਸੀਂ ਆਪਣੀ ਵੈਲਿਊ ਐਡ ਕਰਨੀ ਹੈ, ਯਾਨੀ ਕਿ ਤੁਸੀਂ ਕੁਛ ਐਡ ਕਰਨਾ ਉਹਦੇ ਵਿੱਚ, ਆਪਣੀ ਐਕਟੀਵਿਟੀ ਦਿਖਾਉਣੀ ਆ ਤੇ ਤੁਸੀਂ ਉਹਨੂੰ ਅਪਲੋਡ ਕਰ ਸਕਦੇ ਹੋ। ਉਹਦੇ ਤੇ ਕੋਈ ਕਾਪੀਰਾਈਟ ਨਹੀਂ ਆਏਗਾ, ਕੋਈ ਕੁਛ ਨਹੀਂ ਆਏਗਾ, ਕੋਈ ਕਮਿਊਨਿਟੀ ਗਾਈਡਲਾਈਨ ਨਹੀਂ ਆਊਗੀ, ਕੁਛ ਨਹੀਂ ਆਊਗਾ ਤੇ ਤੁਹਾਡਾ ਜਿਹੜਾ ਚੈਨਲ ਆ ਮੋਨੀਟਾਈਜ਼ ਵੀ ਅਸੀਂ ਕਰ ਦਾਂਗੇ। ਤੁਸੀਂ ਇਸ ਤਰੀਕੇ ਨਾਲ ਵੀ ਤੁਸੀਂ ਕੰਮ ਕਰ ਸਕਦੇ ਹੋ। ਮੈਂ ਆਲਰੇਡੀ ਇੱਕ ਵੀਡੀਓ ਆ ਮੇਰੀ 1 ਘੰਟੇ ਦੀ, ਕਿਸੇ ਦੀ ਮੈਂ ਡਾਊਨਲੋਡ ਕਰਕੇ ਨਾ ਉਹਦੇ ਵਿੱਚ ਮੈਂ ਆਪਣੀ ਆਵਾਜ਼ ਦੇ ਕੇ ਮੈਂ ਅਪਲੋਡ ਕੀਤੀ ਆ, ਉਹ ਵਧੀਆ ਹੋਏ ਚੱਲਦੀ ਪਈ ਆ ਤੇ ਉਹਦੇ ਤੇ ਮੈਨੂੰ ਕਾਪੀਰਾਈਟ ਵੀ ਨਹੀਂ ਆਇਆ ਹੈਗਾ ਜੀ।
ਸੋ ਅਗਰ ਤੁਸੀਂ ਕਹਿੰਦੇ ਹੋ ਇਹਦੇ ਵਿੱਚ ਕੋਈ ਵੀ, ਤੁਸੀਂ ਵੱਧ ਤੋਂ ਵੱਧ ਕਮੈਂਟ ਕਰ ਦਿਓ ਵੀ ਇਸ ਤੇ ਟੌਪਿਕ ਤੇ ਮੈਂ ਬਣਾ ਕੇ ਹਨਾ ਫਨੀ ਮੂਵਮੈਂਟ ਕਰਕੇ ਦਿਖਾਵਾਂ, ਤਾਂ ਤੁਸੀਂ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਜ਼ਿਆਦਾ ਕਮੈਂਟ ਤੁਹਾਡੇ ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਕਲਿੱਪ ਤੇ ਆ ਜਾਣਗੇ, ਤਾਂ ਮੈਂ ਬਹੁਤ ਜਲਦੀ ਉਹ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।